ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅਮਰ ਸ਼ਹੀਦ ਬਾਬਾ ਅਜੀਤ ਸਿੰਘ ਜੁਝਾਰ ਸਿੰਘ ਮੈਮੋਰੀਅਲ ਕਾਲਜ ਬੇਲਾ ਦੇ ਵਿੱਚ ਸਰਬੱਤ ਦੇ ਭਲਾ ਚੈਰੀਟੇਬਲ ਟਰਸਟ ਦੇ ਵੱਲੋਂ director education madam Inderjit Kaur Gill, district president Jaggi ਸਾਹਿਬ ਤੇ ਸੈਕਟਰੀ ਸਾਹਿਬ ਐਂਡ ਮੈਂਬਰ, ਤੇ ਇਹ ਇੱਥੇ ਸਾਡੇ ਕਾਲਜ ਦੇ ਵਿੱਚ ਆਏ ਨੇ ਤੇ ਓਬਰਾਏ ਸਰ ਦੇ ਵੱਲੋਂ ਸਾਡੇ ਕਾਲਜ ਨੂੰ ਪੰਜ ਲੱਖ ਰੁਪਇਆ ਬਿਲਡਿੰਗ ਦੇ ਲਈ ਉਹਨਾਂ ਨੇ ਪਹਿਲਾਂ ਦਿੱਤਾ ਸੀ ਤੇ ਅੱਜ ਉਹਨਾਂ ਦਾ ਚੈੱਕ ਮੈਡਮ ਸਾਨੂੰ ਤੇ ਸਰ ਅਹ ਉਹਨਾਂ ਨੇ ਸਾਨੂੰ ਇਹ ਚੈੱਕ ਡਿਲੀਵਰ ਕਰਿਆ। ਨਾਲ ਹੀ ਜਿਹੜੇ ਦੋ ਆਰਓ, ਸੌ ਲੀਟਰ ਦੇ ਦੋ ਆਰਓ, ਉਹ ਅੱਜ ਸਾਡੇ ਵਰਕਿੰਗ ਹੋ ਗਏ ਨੇ। ਉਹ ਵੀ ਇਹਨਾਂ ਨੇ ਦਿੱਤੇ ਸੀਗੇ ਚੈਰੀਟੇਬਲ ਟਰਸਟ ਦੇ ਵੱਲੋਂ, ਨ- ਓਬਰਾਏ ਸਰ ਦੇ ਅ, ਇਸ ਟਰਸਟ ਦੇ ਵੱਲੋਂ ਸੀ, ਜੋ ਕਿ ਸਾਨੂੰ ਸਾਡੇ ਚਾਲੂ ਹੋ ਗਏ ਨੇ। ਤੇ ਤੀਸਰਾ, ਉਹਨਾਂ ਨੇ ਸਾਡੇ ਪਹਿਲਾਂ ਸਟੂਡੈਂਟ ਸੀਗੇ ਪੈਂਤੀ, ਤੀਹ ਪੈਂਤੀ ਦੇ ਸਟੂਡੈਂਟ ਸੀ ਜੋ ਕਿ ਜਿਨ੍ਹਾਂ ਨੂੰ ਵਜ਼ੀਫਾ ਮਿਲਦਾ ਸੀ, ਤੇ ਉਹਨਾਂ ਨੇ ਇਹ ਜਿਹੜੀ ਨੰਬਰ ਹੈ ਉਹ ਪਚੱਤਰ ਤੇ ਕਰ ਦਿੱਤਾ ਹੋਇਆ ਤੇ ਪਚੱਤਰ ਸਾਡੇ ਬੱਚਿਆਂ ਨੂੰ ਜਿਹੜੇ ਨੇ ਚੈਰੀਟੇਬਲ ਟਰਸਟ ਦੇ ਵੱਲੋਂ ਵਜ਼ੀਫਾ ਮਿਲੂਗਾ। ਤੇ ਸਾਡੇ ਕੋਲ ਇਹ ਸ਼ਬਦ ਨਹੀਂ ਹੈ ਕਿ ਅਸੀਂ ਕਿਹਨਾਂ ਸ਼ਬਦਾਂ ਦੇ ਨਾਲ ਓਬਰਾਏ ਸਰ ਦਾ, ਡਾਕਟਰ ਓਬਰਾਏ ਸਰ ਦਾ ਅਸੀਂ ਸ਼ੁਕਰੀਆ ਅਦਾ ਕਰੀਏ। ਤਾਂ ਅਸੀਂ ਤਹਿ ਦਿਲੋਂ ਕਮੇਟੀ ਦੇ ਵੱਲੋਂ, ਪੂਰੇ ਸਟਾਫ ਦੇ ਵੱਲੋਂ, ਵਿਦਿਆਰਥੀਆਂ ਵੱਲੋਂ ਅਸੀਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਪਰਮਾਤਮਾ ਉਹਨਾਂ ਨੂੰ ਸਿਹਤਯਾਬ ਰੱਖਣ, ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ, ਪਰਮਾਤਮਾ ਉਹਨਾਂ ਤੇ ਮਿਹਰ ਭਰਿਆ ਹੱਥ ਰੱਖਣ, ਤਾਂ ਕਿ ਸਰ ਹਰ ਇੱਕ ਜਿੰਨੇ ਵੀ ਜਿੰਨੇ ਵੀ ਉਹ ਕੰਮ ਕਰਦੇ ਨੇ ਦਾਨੀ ਸੱਜਣ ਦੇ ਪੁਰਸ਼ ਦੇ ਤੌਰ ਦੇ ਉੱਤੇ, ਸੋ ਪਰਮਾਤਮਾ ਨੇ ਭੇਜਿਆ ਹੋਇਆ, ਉਹ ਉਹਨਾਂ ਨੂੰ ਉਹ ਕੰਮ ਕਰਦੇ ਰਹਿਣ।
ਸਾਨੂੰ ਬੜੀ ਖੁਸ਼ੀ ਔਰ ਮਾਣ ਮਹਿਸੂਸ ਹੋ ਰਿਹਾ ਹੈ ਕਿ ਓਬਰਾਏ ਸਾਹਿਬ ਹਮੇਸ਼ਾ ਹੀ ਬੇਲਾ ਕਾਲਜ ਨੂੰ ਇੱਥੇ ਬਹੁਤ ਹੀ ਸਪੋਰਟ ਕਰਦੇ ਰਹਿੰਦੇ, ਕਿਉਂਕਿ ਇੱਥੇ ਗਰੀਬ ਇਲਾਕਾ ਹੈ ਔਰ ਗਰੀਬ ਪਰਿਵਾਰਾਂ ਦੇ ਬੱਚੇ ਇੱਥੇ ਪੜ੍ਹਦੇ ਆ। ਅੱਜ ਇਹਨਾਂ ਦੀ ਡਿਮਾਂਡ ਸੀ ਵੀ ਸਾਨੂੰ ਆਰਓ ਚਾਹੀਦੀ ਹੈ ਦੋ, ਔਰ ਬਿਲਡਿੰਗ ਕੰਸਟਰਕਸ਼ਨ ਕਰਨ ਲਈ ਇਹਨਾਂ ਨੇ ਓਬਰਾਏ ਸਾਹਿਬ ਤੋਂ ਇੱਕ ਰਿਕੁਐਸਟ ਕੀਤੀ ਸੀ, ਤਾਂ ਓਬਰਾਏ ਸਾਹਿਬ ਨੇ ਇਹਨਾਂ ਨੂੰ ਪੰਜ ਲੱਖ ਰੁਪਏ ਦਾ ਚੈੱਕ ਜਿਹੜਾ ਅੱਜ ਅਸੀਂ ਮੈਡਮ ਸਾਡੇ ਇੰਦਰਜੀਤ ਕੌਰ, ਡਾਇਰੈਕਟਰ ਐਜੂਕੇਸ਼ਨ, ਲੈ ਕੇ ਆਏ। ਅਸੀਂ ਨਾਲ ਉਹਨਾਂ ਨੂੰ ਦਿੱਤਾ ਤੇ ਨਾਲ ਹੀ ਆਰਓ ਜਿਹੜੇ ਆ, ਦੋਨਾਂ ਦਾ ਅਸੀਂ ਉਦਘਾਟਨ ਕੀਤਾ, ਚਾਲੂ ਕਰ ਦਿੱਤੇ ਹੈ। ਔਰ ਮੈਨੂੰ ਮਾਣ ਹੈ ਕਿ ਸਾਡੇ ਓਬਰਾਏ ਸਾਹਿਬ ਤੋਂ ਅਸੀਂ ਜੋ ਵੀ ਰੋਪੜ ਜ਼ਿਲ੍ਹੇ ਲਈ ਮੰਗਿਆ ਹੈ, ਸਾਨੂੰ ਉਹਨਾਂ ਨੇ ਇੱਕ ਮਿੰਟ ਤੋਂ ਪਹਿਲੇ ਹਮੇਸ਼ਾ ਓਬਲਾਈਜ਼ ਕੀਤਾ ਔਰ ਆਨਰ ਕੀਤਾ ਹੈ। ਅਸੀਂ ਇਸ ਤੋਂ ਪਹਿਲਾਂ ਅਸੀਂ ਵੀਹ ਮਕਾਨ ਬਣਾ ਕੇ ਗਰੀਬ ਪਰਿਵਾਰਾਂ ਨੂੰ ਦੇ ਵੀ ਚੁੱਕੇ ਹਾਂ। ਇਸ ਜ਼ਿਲ੍ਹੇ 'ਚ ਦਸ ਪਰਿਵਾਰ ਲਈ ਹੋਰ ਵੀ ਮਕਾਨਾਂ ਦੀ ਜਿਹੜੀ ਅਪਰੂਵਲ ਉਹਨਾਂ ਨੇ ਸਾਨੂੰ ਦਿੱਤੀ ਹੈ।